ਹੋਰ ਦੱਸੋ, ਇੰਜਨ ਆਇਲ ਕਿਹੜਾ ਪਾਉਂਦੇ ਹੋ ਗੱਡੀ 'ਚ? ਇੰਜਨ ਆਇਲ ਨੰਬਰ ਬੋਲੋ। 2040। 2040 ਲਿਖਿਆ ਹੁੰਦਾ ਜਾਂ ਕੁਝ ਹੋਰ ਲਿਖਿਆ ਹੁੰਦਾ?
ਗ੍ਰੇਟ ਲਿਖਿਆ ਹੁੰਦਾ ਜੀ।
15 15 40। 15 ਦੇ ਨਾਲ ਕੁਝ ਹੋਰ ਵੀ ਲਿਖਿਆ ਹੋਊ ਹੈ। W W ਦੇਖਿਆ? ਕਿਹਨੇ ਦੇਖਿਆ W? 15 W 40 ਹੁੰਦਾ ਨਾ ਉਹ। W ਦਾ ਕੀ ਮਤਲਬ ਆ? ਜੋ W ਪਾਉਨੇ ਹੋ, ਉਹਦਾ ਕੀ ਮਤਲਬ ਆ? W ਦਾ ਮਤਲਬ ਵੈਦਰ, ਠੀਕ ਹੈ ਜੀ, ਮੌਸਮ, ਕਲਾਈਮੇਟ। 15 ਦਾ ਕੀ ਮਤਲਬ ਆ? ਮਾਈਨਸ ਡਿਗਰੀ ਟੈਂਪਰੇਚਰ 15, ਠੀਕ ਹੈ ਜੀ। ਚਾਹੇ ਲੇਹ ਲਦਾਖ ਲੈ ਕੇ ਚਲੇ ਜਾਓ ਗੱਡੀ ਨੂੰ, ਉਹ ਜੰਮੂਗਾ ਨਹੀਂ ਸੰਪ ਦੇ ਅੰਦਰ। ਇਹ ਮਤਲਬ ਹੁੰਦਾ ਉਹਦਾ। ਲੱਗ ਗਿਆ ਜੀ ਪਤਾ? 15 W40 ਹੈ ਜੋ ਮਾਈਨਸ ਡਿਗਰੀ ਹੁੰਦਾ, ਉਹ ਜੰਮਦਾ ਨਹੀਂ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਕਲਾਸ ਲਾਉਣ ਆਏ ਤੇ ਜੀ ਸਰ ਜੀਆਂ ਲਵੇ ਇੱਥੇ ਲਾਇਸੈਂਸ ਬਾਰੇ, ਜੋ ਕਿ ਇਹਨਾਂ ਨੇ ਸਾਨੂੰ ਬੜੇ ਪਿਆਰ ਨਾਲ ਕੱਲੀ ਕੱਲੀ ਚੀਜ਼ ਤੇ ਸਮਝਾਈ ਤੇ ਸਾਨੂੰ ਵਿਸਤਾਰ ਦੇ ਵਿੱਚ ਸਾਰਾ ਕੁਝ ਦੱਸਿਆ ਵੀ ਜੋ ਡਰਾਈਵਰੀ ਦੇ ਕਾਨੂੰਨ ਹੁੰਦੇ ਨੇ, ਕੀ ਕੀ ਹੁੰਦੇ ਨੇ, ਲਾਲ ਬੱਤੀਆਂ ਬਾਰੇ ਜਾਂ ਕੋਈ ਵੀ ਜਿੰਨੀ ਵੀ ਆਪਾਂ ਨੂੰ ਅੱਜ ਕੱਲ੍ਹ ਰੋਡ ਦੇ ਵਿੱਚ ਕੋਈ ਦਿੱਕਤ ਆਉਂਦੀ ਆ ਜਾਂ ਕਿਸੇ ਵੀ ਤਰ੍ਹਾਂ ਦਾ ਆਪਣਾ ਹਾਦਸਾ ਵਰਤਦਾ, ਤਾਂ ਉਹਦੇ ਬਾਰੇ ਇਹਨਾਂ ਨੇ ਸਾਨੂੰ, ਸਰ ਜੀ ਨੇ ਸਾਰੀ ਜਿੰਨੀ ਉਰੇ ਕਲਾਸ ਆ ਜੀ, ਸਾਰੀ ਨੂੰ ਇੰਨੀ ਕੁ ਨੌਲੇਜ ਦਿੱਤੀ ਹੈ ਵੀ ਕੱਲੀ ਕੱਲੀ ਚੀਜ਼ ਜੇ ਕਿਸੇ ਨੂੰ ਨਹੀਂ ਸਮਝ ਆਈ ਤਾਂ ਇਹਨਾਂ ਨੇ ਕਹਿ ਕੇ ਵੀ ਉੱਠ ਕੇ ਵੀ ਪੁੱਛ ਸਕਦੇ ਹੋ ਦੁਬਾਰੇ। ਤਾਂ ਅਸੀਂ ਇਹਨਾਂ ਦਾ ਸਾਰੀ ਕਲਾਸ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ ਸਰ ਜੀ ਦਾ। ਕਿਉਂ ਅਸੀਂ ਤਾਂ ਦੇਖੋ ਜੀ ਲਾਇਸੈਂਸ ਲਈ ਆਏ ਤੇ ਵੀ ਆਏ, ਜਿਵੇਂ ਪਹਿਲਾਂ ਬਠਿੰਡੇ ਕਣੀ ਜਾਂਦੇ ਤੇ ਉੱਥੇ ਕੋਈ ਕਲਾਸ ਨਹੀਂ, ਜਾਈ ਆ ਜਾਂਦੇ ਤੇ, ਪਰ ਉਰੇ ਆ ਕੇ ਵੱਖਰੀ ਹੀ ਚੀਜ਼ ਦੇਖਣ ਨੂੰ ਮਿਲੀ, ਤਾਂ ਕਿ ਸਾਨੂੰ ਕੱਲੀ ਕੱਲੀ ਚੀਜ਼ ਦੇ ਉੱਤੇ ਸਮਝਾਇਆ ਗਿਆ। ਤੇ ਸਾਡਾ ਪੇਪਰ ਪਹਿਲਾਂ, ਇੱਕ ਪੇਪਰ ਪਹਿਲਾਂ ਲੈਤਾ ਗਿਆ, ਇੱਕ ਪੇਪਰ ਬਾਅਦ ਦੇ ਵਿੱਚ ਲੈਤਾ। ਸਾਨੂੰ ਫੇਰ ਵੀ ਪੁੱਛਿਆ ਗਿਆ ਵੀ ਜੇ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਹੈ ਤਾਂ ਦੁਬਾਰੇ ਉੱਠ ਕੇ ਤਾਂ ਪੁੱਛ ਸਕਦੇ ਹੋ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਰ ਜੀਆਂ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।